ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਹ ਤਿੰਨ ਬਚਨ ਹਮੇਸ਼ਾ ਚੇਤੇ ਰੱਖਿਓ ਤੇ ਆਪਾਂ ਇਹਨਾਂ ਬਚਨਾਂ ਦੀ ਅੱਜ ਜਿਹੜੀ ਹੈ ਸਾਂਝ ਪਾਵਾਂਗੇ। ਗੁਰੂ ਕਿਰਪਾ ਸਦਕਾ ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, 52 ਹੁਕਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੁਸੀਂ ਸਾਰਿਆਂ ਨੇ ਵਿਚਾਰੇ ਹੋਣੇ, ਸੁਣੇ ਹੋਣੇ, ਪੜ੍ਹੇ ਵੀ ਹੋਣੇ। ਚਲੋ ਇੱਕ ਵੱਖਰਾ ਕਨਸੈਪਟ ਹੈ। ਸਾਧ ਸੰਗਤ, ਇੱਕ ਪਾਤਸ਼ਾਹ ਨੇ ਤਿੰਨ ਬਚਨ ਉਹਦੇ ਵਿੱਚੋਂ ਬਹੁਤ ਇੰਪੋਰਟੈਂਟ ਦਿੱਤੇ ਨੇ, ਜਿਹਦੇ ਵਿੱਚ ਅੱਜ ਦੇ ਸਮੇਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਬਹੁਤ ਜ਼ਰੂਰੀ ਨੇ, ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਸਾਧ ਸੰਗਤ, ਆਪਾਂ ਉਹਨਾਂ ਬਚਨਾਂ ਨੂੰ ਅੱਜ ਸਮਝਣਾ ਹੈ। ਪਿਆਰਿਓ, ਇੱਕ ਤੇ ਗੁਰੂ ਕਾ ਸਿੱਖ ਕਦੇ ਕਰਜ਼ਾ ਲਵੇ ਹੀ ਨਾ। ਜੇ ਕਰਜ਼ਾ ਲਵੇ ਤਾਂ ਉਸਨੂੰ ਪਿਆਰ ਸਹਿਤ ਵਾਪਸ ਕਰ ਦੇਵੇ, ਉਸਨੂੰ ਵਾਪਸ ਕਰੇ ਪਿਆਰ ਸਹਿਤ, ਤੇ ਕਦੇ ਕਿਸੇ ਦਾ ਕਰਜ਼ਾ ਰੱਖੇ ਨਾ, ਕਿਉਂਕਿ ਕਰਜ਼ਾ ਲੈ ਕੇ ਮੁਕਰੇ ਨਾ, ਝੂਠ ਨਾ ਬੋਲੇ। ਕਹਿਣ ਤੋਂ ਭਾਵ ਝੂਠ ਨਹੀਂ ਬੋਲਣਾ। ਤਿੰਨ ਬਚਨ ਹਰ ਇੱਕ ਸਿੱਖ ਨੇ ਯਾਦ ਰੱਖਣੇ ਨੇ। ਸਾਧ ਸੰਗਤ, ਇਹਨਾਂ ਬਚਨਾਂ ਤੋਂ ਮੁਕਰਨਾ ਨਹੀਂ। ਇੱਕ ਤੇ ਕਰਜ਼ਾ ਲੈਣਾ ਤੇ ਪਹਿਲੀ ਗੱਲ ਲਵੋ ਹੀ ਨਾ, ਜੇ ਲੈਨੇ ਆ ਤਾਂ ਉਹਨੂੰ ਬਿਲਕੁਲ ਵਾਪਸ ਕਰੋ, ਮੁਕਰੋ ਨਾ। ਇਹ ਨਾ ਹੋਵੇ ਕੱਲ੍ਹ ਨੂੰ ਕੋਈ ਇਹ ਕਹਿ ਦੇਵੇ ਕਿ ਗੁਰੂ ਕੇ ਸਿੱਖ ਨੇ ਠੱਗੀ ਮਾਰ ਲਈ, ਗੁਰੂ ਕੇ ਸਿੱਖ ਨੇ ਇੰਜ ਕਰ ਦਿੱਤਾ, ਇਹ ਕੰਮ ਮਾੜਾ ਹੈ, ਗੁਰੂ ਦੇ ਨਾਮ ਨੂੰ ਲਾਜ ਨਾ ਲਵਾਈਏ। ਖੈਰ, ਅੱਜ ਬਹੁਤ ਕੰਮ ਅਜਿਹੇ ਕਰ ਰਹੇ ਹਾਂ ਜਿਹਦੇ ਨਾਲ ਗੁਰੂ ਦੇ ਨਾਮ ਨੂੰ ਅਸੀਂ ਖੁਦ ਲਾਜ ਲਗਵਾ ਰਹੇ ਹਾਂ। ਚਲੋ ਖੈਰ ਸਮਝੀਏ। ਤੀਜਾ ਬਚਨ ਕਿ ਪ੍ਰਸ਼ਾਦਾ ਛਕਦੇ ਹੋਏ ਸਿੰਘ ਨੇ ਵਿਚਾਲੋਂ ਕਦੇ ਨਹੀਂ ਉੱਠਣਾ। ਪ੍ਰਸ਼ਾਦਾ ਛਕਣਾ ਪ੍ਰੇਮ ਦੇ ਨਾਲ, ਪ੍ਰਸ਼ਾਦਾ ਛਕ ਕੇ ਫੇਰ ਜਾਣਾ। ਕਦੇ ਵੀ ਕਿਸੇ ਸਿੰਘ ਨੂੰ ਪ੍ਰਸ਼ਾਦਾ ਛਕਦੇ ਹੋਏ ਵਿੱਚੋਂ ਨਹੀਂ ਉਠਾਉਣਾ, ਆਵਾਜ਼ ਨਹੀਂ ਦੇਣੀ। ਜੇ ਆਪਾਂ ਛਕ ਰਹੇ ਹਾਂ, ਜਿੱਡਾ ਮਰਜ਼ੀ ਵੱਡਾ ਕੰਮ ਹੋਵੇ, ਪ੍ਰਸ਼ਾਦਾ ਛਕ ਕੇ ਉਸ ਤੋਂ ਬਾਅਦ ਆਪਣੇ ਕੰਮ ਨੂੰ ਹੱਥ ਪਾਓ। ਕਦੇ ਵੀ ਆਪਣੇ ਵਿੱਚੋਂ ਉੱਠ ਕੇ ਨਹੀਂ ਜਾਣਾ ਪ੍ਰਸ਼ਾਦੇ ਦੇ। ਸਾਧ ਸੰਗਤ, ਇਹ ਹੁਕਮ ਹਮੇਸ਼ਾ ਗੁਰੂ ਦਾ ਯਾਦ ਰੱਖਿਆ ਜੇ। ਔਰ ਦੂਜੀ ਗੱਲ, ਕਿ ਜਦੋਂ ਪ੍ਰਸ਼ਾਦਾ ਛਕ ਰਹੇ ਹਾਂ, ਜਿਹਦੇ ਵਾਸਤੇ ਆਪਾਂ ਫਿਰਦੇ ਹਾਂ, ਰੋਟੀ ਕਮਾ ਰਹੇ ਹਾਂ, ਜੇ ਉਹੀ ਆਪਾਂ ਧਿਆਨ ਨਾਲ ਜੇ ਨਾ ਛਕਿਆ, ਆਪਣੇ ਪੇਟ ਦੀ ਭੁੱਖ ਜਿਹੜੀ ਹੈ ਨਾ ਮਿਟਾਈ, ਤਨ ਦੀ ਭੁੱਖ ਨਾ ਮਿਟਾਈ, ਤੇ ਪਿਆਰਿਓ ਫਿਰ ਫਾਇਦਾ ਕੀ ਹੈ? ਤੀਜਾ ਬਚਨ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਕਿ ਨਸ਼ਿਆਂ ਦਾ ਤਿਆਗ ਕਰਨਾ, ਤੰਬਾਕੂ ਨਹੀਂ ਵਰਤਣਾ, ਜਗਤ ਝੂਠ ਦਾ ਹਮੇਸ਼ਾ ਲਈ ਤਿਆਗ ਕਰ ਦੇਣਾ ਹੈ। ਔਰ ਪਿਆਰਿਓ, ਇਹ ਅੱਜ ਦੇ ਸਮੇਂ ਤੇ ਬਹੁਤ ਵਧੀਆ ਗੱਲ ਹੈ। ਤੇ ਅੱਜ ਕਰਜ਼ਾ ਲੈਣ ਵਾਲੀ, ਕਿਉਂਕਿ ਪ੍ਰਸ਼ਾਦਾ ਛਕਣ ਵਾਲੀ, ਕਿਉਂਕਿ ਅੱਜ ਕਰਜ਼ਾ ਲੈਣ ਵੇਲੇ ਹੋਰ ਤੇ ਮੋੜਨ ਵੇਲੇ ਹੋਰ। ਪ੍ਰਸ਼ਾਦਾ ਛਕਣ ਵੇਲੇ ਮੋਬਾਇਲ ਚਲਾਉਣਾ, ਧਿਆਨ ਭਟਕਣਾ, ਯਾਦ ਰੱਖਿਓ ਉਹ ਚੀਜ਼ਾਂ ਗਲਤ ਨੇ। ਔਰ ਤੀਜਾ ਗੱਲ ਵੀ ਅਸੀਂ ਨਸ਼ਾ ਜਿਹੜਾ ਹੈ ਉਹ ਬਹੁਤ ਤਾਦਾਦ ਦੇ ਵਿੱਚ ਵਰਤ ਰਹੇ ਹਾਂ। ਅੱਜ ਸਾਡੇ ਨੌਜਵਾਨ ਨਸ਼ੇ ਦੇ ਆਦੀ ਹੋ ਚੁੱਕੇ ਨੇ। ਜਿਹੜੇ ਨੌਜਵਾਨ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਜਾ ਚੁੱਕੇ ਨੇ, ਉਹਨਾਂ ਦੇ ਵਿੱਚੋਂ ਕੁਝ ਕੁ ਹੀ ਵਾਪਸ ਮੁੜਦੇ ਨੇ, ਬਾਕੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਕੀ ਕੀ ਹਾਲਾਤ ਹੁੰਦੇ ਨੇ। ਸੋ ਸਾਧ ਸੰਗਤ, ਇਸੇ ਕਰਕੇ ਪਾਤਸ਼ਾਹ ਨੇ ਕਿਹਾ ਵੀ ਨਸ਼ਿਆਂ ਦਾ ਤਿਆਗ ਕਰਨਾ, ਨਸ਼ੇ ਨਹੀਂ ਕਰਨੇ। ਜੇਕਰ ਨਸ਼ੇ ਕਰੋਗੇ ਤੇ ਯਾਦ ਰੱਖਿਓ ਫਿਰ ਮੇਰੇ ਸਿੰਘ ਨਹੀਂ ਅਖਵਾ ਸਕਦੇ। ਹਾਂ, ਭੇਖੀ ਬਣ ਸਕਦੇ ਹੋ, ਪਰ ਜੋ ਮੇਰਾ ਪ੍ਰੇਮ ਹੈ ਨਾ, ਉਹ ਤੁਹਾਡੇ ਤੇ ਕਦੇ ਵੀ ਜਿਹੜਾ ਹੈ ਉਹ ਨਹੀਂ ਆ ਸਕਦਾ। ਪਿਆਰਿਓ, ਇਹ ਗੱਲ ਯਾਦ ਰੱਖਿਆ ਜੀ। ਇਹ ਤਿੰਨ ਬਚਨ ਦਸ਼ਮੇਸ਼ ਪਿਤਾ ਦੇ ਮੰਨ ਕੇ ਚੱਲਿਓ, ਜ਼ਿੰਦਗੀ ਦੇ ਵਿੱਚ ਕੋਈ ਔਕੜ ਆ ਹੀ ਨਹੀਂ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।